ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਹੋਰ ਜੀ, ਕੀ ਬਣਾ ਰਹੇ? ਅੱਜ ਆਪਾਂ ਬਣਾਉਣ ਲੱਗੇ ਵੀਡੀਓ ਅੰਬੀਆਂ ਦੀ। ਅੰਬੀਆਂ ਦੀ ਸਬਜ਼ੀ ਬਣਾਉਣੀ ਆ ਆਪਾਂ ਨੇ। ਕੱਚੀਆਂ ਅੰਬੀਆਂ ਲੈ ਲਈਆਂ, ਕੱਚੀਆਂ ਅੰਬੀਆਂ ਲੈ ਲਈਆਂ ਤੇ ਇੱਕ ਪਿਆਜ਼ ਲੈ ਲਿਆ। ਲਓ ਜੀ, ਅੰਬੀਆਂ ਨੂੰ ਆਪਾਂ ਛਿੱਲ ਲੈਂਦੇ ਆ, ਫੋਲਕ ਲਾ ਦਿੰਦੇ ਆ ਇਹਦਾ ਆਪਾਂ। ਬਹੁਤ ਟੇਸਟੀ ਬਣਦੀ ਹੈ ਜੀ ਅੰਬੀਆਂ ਦੀ ਸਬਜ਼ੀ, ਕਿਉਂਕਿ ਹਨੇਰੀ ਨੇ ਝਾੜਤੀਆਂ ਇਹ ਅੰਬੀਆਂ, ਕੱਚੇ ਅੰਬ ਨੇ। ਫਿਰ ਮੈਂ ਸੋਚਿਆ ਵੀ ਚਲੋ ਆਪਾਂ ਸਬਜ਼ੀ ਬਣਾ ਲੈਂਦੇ ਹਾਂ। ਜੇ ਪੱਕ ਜਾਂਦੇ ਤਾਂ ਵਧੀਆ ਹੋ ਜਾਂਦੇ ਜੀ। ਹੁਣ ਹਵਾ ਹਨੇਰੀਆਂ ਨੇ ਝਾੜਤੇ। ਵਧੀਆ ਹੋਇਆ ਜੀ, ਹੁਣ ਲੜਾਈ ਬੰਦ ਹੋ ਗਈ ਪਾਕਿਸਤਾਨ ਤੇ ਇੰਡੀਆ ਦੀ, ਨਹੀਂ ਬਹੁਤ ਨੁਕਸਾਨ ਹੋ ਜਾਣਾ ਸੀ। ਵਧੀਆ ਹੋਇਆ, ਚਾਰੇ ਪਾਸੇ ਸੁੱਖ ਰਹੇ। ਲਓ ਜੀ, ਆਪਾਂ ਅੰਬੀਆਂ ਨੂੰ ਛਿੱਲ ਲੈਂਦੇ ਹਾਂ, ਮੋਟਾ ਮੋਟਾ ਫੁਲਕ ਲਾ ਦਿੰਦੇ ਹਾਂ ਇਹਨਾਂ ਦਾ ਉੱਪਰੋਂ। ਜੇ ਨਹੀਂ ਛਿੱਲਾਂਗੇ ਤਾਂ ਕਿ ਫੋਲਕ ਇਹਦਾ ਹਾਰਡ ਹੁੰਦਾ ਜੀ, ਫਿਰ ਸਮਾਰ ਕੇ ਅੰਬੀਆਂ ਨੇ ਰਿੱਝਣਾ ਨਹੀਂ ਹੈਗਾ। ਫੋਲਕ ਨੂੰ ਆਪਾਂ ਉੱਪਰੋਂ ਲਾ ਦਿੰਦੇ ਹਾਂ। ਲਓ ਜੀ, ਅੰਬੀਆਂ ਆਪਾਂ ਨੇ ਛਿੱਲ ਲਈਆਂ। ਹੁਣ ਆਪਾਂ ਕਰਨਾ ਕੀ, ਅੰਬੀਆਂ ਦੀ ਗੁੱਦ ਲਾ ਲੈਣੀ ਹੈ। ਜਿਹੜੀ ਆ ਹਿੜਕ ਜੀ, ਇਹਨੂੰ ਵਿੱਚੋਂ ਆਪਾਂ ਕੱਢ ਦਿੰਦੇ ਹਾਂ। ਗੁੱਦੇ ਨੂੰ ਆਪਾਂ ਚੀਰ ਲੈਂਦੇ ਹਾਂ, ਕਿਉਂਕਿ ਕੱਚੀਆਂ ਅੰਬੀਆਂ ਨੇ ਜੀ, ਇੰਨੀ ਇਹਦੇ ਵਿੱਚ ਉਹ ਹੈ ਨਹੀਂ, ਜਿਹੜੀ ਹੈਗੀ ਆ ਉਹਨੂੰ ਆਪਾਂ ਬਾਹਰ ਕੱਢ ਦੇਵਾਂਗੇ। ਕੱਚੀ ਹੈ ਗਿੜਕ ਆ। ਪੱਕੀ ਅੰਬੀ ਵਿੱਚ ਕੱਟਣੀ ਹੈ ਤੁਹਾਨੂੰ ਤਾਂ ਇਹ ਹਿੜਕ ਨੂੰ ਬਾਹਰ ਕੱਢ ਦਿਓ, ਜਿਹੜੀ ਆ ਵਿੱਚ ਗੁਠਲੀ ਜਿਹੀ ਹੁੰਦੀ ਹੈ। ਕੱਲਾ ਤੁਸੀਂ ਗੁੱਦ ਗੁੱਦ ਚੀਰ ਲੈਣੀ ਹੈ। ਚਲੋ ਜੀ, ਆਪਾਂ ਸਾਰੀਆਂ ਅੰਬੀਆਂ ਨੂੰ ਚੀਰ ਕੇ ਫਿਰ ਮਿਲਦੇ ਹਾਂ। ਅੰਬੀਆਂ ਦੇਖੋ ਆਪਾਂ ਨੇ ਕੱਟ ਲਈਆਂ। ਆਪਾਂ ਸਬਜ਼ੀ ਥੋੜ੍ਹੀ ਓ ਬਣਾਉਣੀ ਆ, ਅੰਬ ਤਾਂ ਹੋਰ ਵੀ ਪਏ ਨੇ। ਇੱਧਰ ਆਪਾਂ ਨੇ ਲੈ ਲਿਆ ਇੱਕ ਪਿਆਜ਼, ਇਹਨੂੰ ਆਪਾਂ ਬਰੀਕ ਨਾਰਮਲ ਕੱਟ ਲੈਂਦੇ ਹਾਂ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ, ਜਿਵੇਂ ਤੜਕਾ ਲਾਉਂਦੇ ਹਾਂ।
ਗੈਸ ਲੈਂਦੇ ਹਾਂ ਬਾਲ। ਗੈਸ ਆਪਾਂ ਨੇ ਬਾਲ ਲਿਆ, ਆਪਾਂ ਨੇ ਇਹਦੇ ਵਿੱਚ ਗਲਾਸ ਪਾਣੀ ਦਾ ਪਾ ਕੇ ਧਰਤਾ ਡੱਬੂ ਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਅੰਬੀਆਂ ਪਾ ਲੈਂਦੇ ਹਾਂ ਜਿਹੜੀਆਂ ਕੱਟ ਕੇ ਰੱਖੀਆਂ ਤੀਆਂ। ਅੰਬੀਆਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਦੋ ਉਬਾਲੀ ਦੇ ਲੈਂਦੇ ਹਾਂ ਜੀ। ਢੱਕ ਕੇ ਅੰਬੀਆਂ ਨੂੰ ਆਪਾਂ 1-2 ਮਿੰਟ ਲਈ ਰਿਝਾ ਲੈਂਦੇ ਹਾਂ। ਲਓ ਜੀ, ਆਪਾਂ ਨੇ ਆਹ ਇੱਧਰ ਧਰਤਾ ਦੂਜੇ ਚੁੱਲ੍ਹੇ ਤੇ ਅੰਬੀਆਂ ਉਬਲਣੀਆਂ। ਇੱਧਰ ਆਪਾਂ ਨੇ ਧਰ ਲਈ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਗਰਮ। ਜਿੰਨੇ ਟਾਈਮ 'ਚ ਆਪਣੀ ਅੰਬੀਆਂ ਉਬਲਣਗੀਆਂ, ਓਨੇ ਟਾਈਮ 'ਚ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਲਓ ਜੀ, ਕੜਾਹੀ ਦਾ ਆਪਣੀ ਦਾ ਪਾਣੀ ਸੁੱਕ ਗਿਆ। ਇਹਦੇ ਵਿੱਚ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਅੱਧੀ ਕੁ ਕੜਛੀ ਤੇਲ ਦੀ ਪਾਵਾਂਗੇ ਜੀ ਆਪਾਂ, ਬਹੁਤਾ ਨਹੀਂ ਪਾਉਂਦੇ। ਵਧੀਆ ਚੰਗੀ ਤਰ੍ਹਾਂ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਅੰਬੀਆਂ ਆਪਣੀਆਂ ਚੰਗੀ ਤਰ੍ਹਾਂ ਉਬਲਣ ਲੱਗ ਗਈਆਂ, ਇੱਕ ਦੋ ਉਬਾਲੀ ਆਪਾਂ ਦੇ ਲੈਂਦੇ ਹਾਂ। ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਲੱਗਦਾ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਥੋੜ੍ਹਾ ਜਿਹਾ ਜੀਰਾ। ਭੁੱਜ ਕੇ ਉੱਪਰ ਆ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਬਰਾਊਨ ਹੁੰਦੇ ਤੱਕ ਭੁੰਨ ਲੈਂਦੇ ਹਾਂ। ਲਓ ਜੀ, ਅੰਬੀਆਂ ਆਪਣੀਆਂ ਚੰਗੀ ਤਰ੍ਹਾਂ ਉਬਲ ਗਈਆਂ, ਰਿੱਝ ਗਈਆਂ। ਹੁਣ ਇਹਨਾਂ ਨੂੰ ਆਪਾਂ ਪਾਣੀ ਤੋਂ ਬਾਹਰ ਕੱਢ ਲੈਂਦੇ ਹਾਂ। ਆਪਣੇ ਹਲਕੇ ਜਿਹੇ ਬਰਾਊਨ ਹੋ ਗਏ। ਹੁਣ ਇਹਦੇ ਵਿੱਚ ਆਪਾਂ ਨੂਣ ਮਿਰਚ ਐਡ ਕਰ ਲੈਂਦੇ ਹਾਂ। ਥੋੜ੍ਹੀ ਜਿਹੀ ਮਿਰਚ ਪਾ ਲੈਂਦੇ ਹਾਂ। ਉਹ ਵਿੱਚ ਵਿੱਚ ਲੋਕ ਸੌਂਫ ਜਮੈਣ ਵੀ ਪਾਉਂਦੇ ਨੇ ਜੀ, ਪਰ ਆਪਾਂ ਸੌਂਫ ਜਮੈਣ ਲਾਈਕ ਨਹੀਂ ਕਰਦੇ। ਥੋੜ੍ਹਾ ਜਿਹਾ ਪਾ ਲੈਂਦੇ ਹਾਂ ਨਮਕ ਤੇ ਪਾ ਲੈਂਦੇ ਹਾਂ ਹਲਦੀ। ਤਰ੍ਹਾਂ ਭੁੰਨ ਲੈਂਦੇ ਹਾਂ ਮਸਾਲਿਆਂ ਨੂੰ। ਮਸਾਲੇ ਆਪਣੇ ਭੁੰਨ ਗਏ ਜੀ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸ਼ੱਕਰ। ਸ਼ੱਕਰ ਪਾ ਲੈਂਦੇ ਹਾਂ ਆਪਾਂ 2-3 ਕੁ ਚਮਚੇ ਸ਼ੱਕਰ ਦੇ ਨੇ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜੀਆਂ ਡਲੀਆਂ ਜੀਆਂ ਨੇ ਇਹਨਾਂ ਨੂੰ ਮੈਲਟ ਕਰ ਲੈਂਦੇ ਹਾਂ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਪਾਣੀ।
ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਬਣ ਗਿਆ। ਦੇਖੋ ਕਿੰਨਾ ਗਾੜਾ ਬਣਿਆ। ਹੁਣ ਇਹਦੇ ਵਿੱਚ ਆਪਾਂ 1 ਕੱਪ ਪਾਣੀ ਦਾ ਪਾ ਦਿੰਨੇ ਹਾਂ। ਜਿਹੜੀਆਂ ਅੰਬੀਆਂ ਆਪਾਂ ਨੇ ਕੱਟ ਕੇ ਰੱਖੀਆਂ ਤੀਆਂ, ਇਹਨਾਂ ਨੂੰ ਵਿੱਚ ਐਡ ਕਰ ਦਿੰਨੇ ਹਾਂ। ਹੁਣ ਇਹਨੂੰ ਆਪਾਂ ਢੱਕ ਕੇ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੀ ਸਬਜ਼ੀ ਗਾੜੀ ਨਹੀਂ ਹੋ ਜਾਂਦੀ, ਵਧੀਆ ਥਿੱਕ ਨਹੀਂ ਹੋ ਜਾਂਦੀ, ਤਰੀ ਨਹੀਂ ਗਾੜੀ ਹੁੰਦੀ ਇਹਦੀ। ਹੁਣ ਇਹਨੂੰ ਢੱਕ ਕੇ ਆਪਾਂ ਉਨੀ ਦੇਰ ਤੱਕ ਪਕਾ ਲੈਂਦੇ। ਲਓ ਜੀ, ਆਪਣੀ ਸਬਜ਼ੀ ਪੱਕਦੀ ਨੂੰ 20 ਮਿੰਟ ਹੋ ਗਏ। ਦੇਖੋ ਕਿੰਨੀ ਗਾੜੀ ਹੋ ਗਈ, ਪਾਣੀ ਸਾਰਾ ਜਲ ਚੁੱਕਿਆ, ਤਰੀ ਬਹੁਤ ਵਧੀਆ ਗਾੜੀ ਹੋ ਗਈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਅੰਬਾਂ ਦੀ ਸਬਜ਼ੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।